ਅਸੀਂ ਅੱਜ ਪਾਉਣ ਲੱਗੇ ਹਾਂ ਪੰਜ ਕਿਲੋ ਦਾ ਅਚਾਰ। ਉਹਦੇ ਲਈ ਆਪਾਂ ਨੂੰ ਚਾਹੀਦਾ ਸੌ ਗ੍ਰਾਮ ਸੌਂਫ, ਉਹ ਆਪਾਂ ਵਿੱਚ ਪਾ ਦੇਣੀ ਆ, ਤੇ ਪੰਜਾਹ ਗ੍ਰਾਮ ਕਲੌਂਜੀ ਵਿੱਚ ਪਾ ਦੇਣੀ ਆ। ਇੱਕ ਪੈਕਟ ਆਪਾਂ ਨੇ ਸੌ ਗ੍ਰਾਮ ਮੇਥੇ, ਇਹ ਵਿੱਚ ਪਾ ਦੇਣੇ ਆ। ਉਹ ਪੰਜਾਹ ਗ੍ਰਾਮ ਦਾ ਪੈਕਟ ਸੀਗਾ, ਪੰਜਾਹ ਗ੍ਰਾਮ ਦਾ ਇਹ ਸੌਂਫ ਦਾ ਪੈਕਟ ਆ, ਸੌ ਗ੍ਰਾਮ ਹੋ ਗਿਆ। ਉਹ ਵੀ ਪੰਜਾਹ ਗ੍ਰਾਮ ਆ, ਪੰਜਾਹ ਗ੍ਰਾਮ ਕਾਲੀ ਮਿਰਚ, ਡੇਢ ਪੈਕਟ ਆਪਾਂ ਨੇ ਨੂਣ ਦਾ ਪਾਉਣਾ। ਦੋ ਲੀਟਰ ਆਪਾਂ ਨੇ ਤੇਲ ਪਾਉਣਾ ਇਹਦੇ ਵਿੱਚ। ਇਹਨੂੰ ਰਲਾਈ ਜਾਣਾ ਨਾਲ ਨਾਲ। ਤੇਲ ਆਪਾਂ ਨੇ ਖੁੱਲ੍ਹਾ ਪਾਉਣਾ ਤਾਂ ਕਿ ਅਚਾਰ ਖਰਾਬ ਨਾ ਹੋਵੇ। ਜਿੰਨਾ ਅਚਾਰ 'ਚ ਤੇਲ ਖੁੱਲ੍ਹਾ ਹੋਊਗਾ, ਓਨਾ ਅਚਾਰ ਖਰਾਬ ਨਹੀਂ ਹੁੰਦਾ, ਵਧੀਆ ਰਹਿੰਦਾ ਵਾ। ਹਾਂਜੀ, ਦੋ ਲੀਟਰ ਆਪਾਂ ਨੇ ਵਿੱਚ ਤੇਲ ਪਾਉਣਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇੱਕ ਪੈਕਟ ਆਪਾਂ ਹਲਦੀ ਦਾ ਪਾਉਣਾ। ਤੁਸੀਂ ਪਹਿਲਾਂ ਵੀ ਪਾ ਸਕਦੇ ਆ ਹਲਦੀ, ਕਈ ਬਾਅਦ 'ਚ ਪਾਉਂਦੇ ਆ। ਹਲਦੀ ਦਾ ਪੈਕਟ ਪਾ ਕੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇਲ ਦੇ ਵਿੱਚ।
ਹੁਣ ਇਹਨੂੰ ਆਪਾਂ ਡੱਬੇ 'ਚ ਪਾ ਲਿਆਵਾਂ ਸਮਾਨ।